ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਲਵੰਡੀ ਸਾਬੋ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਤੇ ਆਪਾਂ ਰਾਤ ਇੱਥੇ ਪਹੁੰਚ ਗਏ ਸੀਗੇ ਤੇ ਨਹਾ ਧੋ ਕੇ ਆਪਾਂ ਹੁਣ ਤਿਆਰ ਆ ਤੇ ਗੁਰਦੁਆਰਾ ਸਾਹਿਬ ਕਰਦੇ ਆ ਦਰਸ਼ਨ ਤੇ ਤੁਹਾਡੇ ਨਾਲ ਇਤਿਹਾਸ ਕਰਦੇ ਆ ਬਈ ਸਾਂਝਾ। ਤੇ ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਪੰਜ ਤਖਤ ਯਾਤਰਾ ਫਤਿਹ ਕਰ ਲਈ ਆ ਤੇ ਵਾਹਿਗੁਰੂ ਦਾ ਬਹੁਤ ਬਹੁਤ ਸ਼ੁਕਰਾਨਾ। ਤੇ ਜਿਨ੍ਹਾਂ ਨੇ ਆਪਣਾ ਰਾਹ ਦੇ ਵਿੱਚ ਮਦਦ ਕੀਤੀ ਕਿਸੇ ਵੀ ਤਰੀਕੇ ਦੇ ਨਾਲ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਚਲੋ ਚੱਲਦੇ ਆਂ ਵੀ ਦਰਸ਼ਨ ਕਰਨ। ਉਸ ਤੋਂ ਬਾਅਦ ਨਾਲ ਦੇ ਨੇ ਜਾਣਾ ਹੈਗਾ ਅੱਜ ਪਿੰਡ ਨੂੰ ਤੇ ਆਪਾਂ ਅੱਜ ਰੁਕਾਂਗੇ ਇੱਥੇ ਬਠਿੰਡੇ। ਹਾਂ ਬਈ, ਕੀ ਹਾਲ ਚਾਲ ਆ?
ਵਧੀਆ ਬਈ ਵਧੀਆ।
ਕਿਵੇਂ, ਕਿੰਨੀ ਖੁਸ਼ੀ ਆ?
ਪੂਰੀ ਰਾਤ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਪਹੁੰਚ ਗਏ ਤਲਵੰਡੀ ਸਾਹਿਬ।
ਠੀਕ ਆ। ਤੇ ਅੱਜ ਫਿਰ ਅੱਡੋ ਅੱਡੀ ਹੋਣਾ ਆਪਾਂ, ਹੈਂ?
ਹੋਰ।
ਠੀਕ ਆ, ਚੱਲ ਵਧੀਆ ਸਾਥ ਬਣਿਆ ਰਿਹਾ ਤੇ ਮਿਲਦੇ ਆ ਫਿਰ ਅਗਲੇ ਸਫ਼ਰਾਂ ਤੇ ਵੀ ਆਪਾਂ। ਤੇ ਚੱਲਦੇ ਆ ਭਾਈ ਹੁਣ, ਟੇਕਦੇ ਆ ਮੱਥਾ ਗੁਰਦੁਆਰਾ ਸਾਹਿਬ ਚੱਲ ਕੇ। ਚਲੋ ਬਈ, ਖਾਲਸਾ ਨਿਵਾਸ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ ਤਾਂ ਸੰਖੇਪ ਇਤਿਹਾਸ ਤੁਹਾਡੇ ਸਾਹਮਣੇ ਆਪਾਂ ਫੋਟੋ ਰਾਹੀਂ ਸ਼ੋਅ ਕਰ ਰਹੇ ਹਾਂ ਤੇ ਤੁਸੀਂ ਫੋਟੋ ਰੋਕ ਕੇ ਬਈ ਪੜ੍ਹ ਸਕਦੇ ਹੋ। ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਜਵਾਕਾਂ ਵਾਸਤੇ ਖਿਡੌਣੇ ਖਿਡੌਣੇ ਲੈ ਲਏ ਤੇ ਚੱਲਦੇ ਆਂ ਭਾਈ ਕਮਰੇ ਦੇ ਵਿੱਚ ਦੁਬਾਰਾ। ਹੁਣ ਸਮਾਨ ਸਮੂਨ ਲਿਆ ਕੇ ਥੱਲੇ ਬੰਨ੍ਹਦੇ ਆ ਸਾਈਕਲਾਂ ਤੇ ਤੇ ਪਾਉਣੇ ਆ ਚਾਲੇ ਭਾਈ ਇੱਥੋਂ ਅੱਗੇ ਵੱਲ ਨੂੰ। ਤੇ ਫੋਨ ਫਾਨ ਆਈ ਜਾਂਦੇ ਆ ਪਿੰਡੋਂ ਵੀ ਤੇ ਹੋਰ ਸਾਰਿਆਂ ਦੇ ਰਿਸ਼ਤੇਦਾਰਾਂ ਦੇ, ਸਾਰਿਆਂ ਨੂੰ ਟਾਈਮ ਟੂਮ ਦੱਸਦੇ ਆ ਭਾਈ ਵੀ ਕਿੰਨੇ ਵਜੇ ਜਾਣਾ ਜੁਣਾ ਪਹੁੰਚਣਾ ਪਿੰਡ ਆਪਾਂ। ਤੇ ਵਧੀਆ ਬਈ ਮਾਣ ਸਤਿਕਾਰ ਮਿਲ ਰਿਹਾ ਤੇ ਧੰਨਵਾਦ ਭਾਈ ਸਾਰਿਆਂ ਦਾ। ਸਮਾਨ ਆਪਣਾ ਤਿਆਰ ਆ ਤੇ ਚੱਲਦੇ ਆ ਬਈ। ਲਓ ਜੀ, ਸਮਾਨ ਬੰਨਿਆ ਗਿਆ ਸਾਈਕਲ ਤੇ ਤੇ ਚੱਲਦੇ ਆ। ਗੁਰਦੁਆਰਾ ਸਾਹਿਬ ਤੋਂ ਪਾ ਦਿੱਤੇ ਆ ਚਾਲੇ ਬਠਿੰਡੇ ਵੱਲ ਨੂੰ ਤੇ ਬਾਈ ਨੇ ਜਾਣਾ ਆਪਦੇ ਪਿੰਡ ਵੱਲ ਨੂੰ। ਲੈ ਬਈ ਅਖੀਰਲੀ ਵਾਰੀ ਜੂਸ ਇਕੱਠਿਆਂ ਦਾ। ਚੱਲ ਪਿਆ ਭਾਈ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਬਠਿੰਡੇ ਵੱਲ ਨੂੰ ਤੇ ਮਿਲਦੇ ਆ ਅੱਗੇ ਬਠਿੰਡੇ ਜਾ ਕੇ ਤੁਹਾਨੂੰ। ਇੱਥੋਂ ਹੈਗਾ ਤੀਹ ਕਿਲੋਮੀਟਰ ਦੂਰ। ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਈ ਪਹੁੰਚ ਗਏ ਆਪਾਂ ਬਠਿੰਡੇ ਤੇ ਆਪਣਾ ਸਵਾਗਤ ਕਰਨ ਵਾਸਤੇ ਬਾਈ ਆਪਣਾ ਆਇਆ ਸਾਹਮਣੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ, ਹੋਰ ਠੀਕ ਹੋ?
ਤੇ ਵਧੀਆ। ਇਹ ਬਈ ਆਪਣਾ ਮਿੱਤਰ ਹੈਗਾ ਵਾ ਸਾਹਿਲ ਗਾਗੋਵਾਲ ਪਿੰਡ ਤੋਂ ਤੇ ਅਸੀਂ ਆਪਾਂ ਇਕੱਠੇ ਕਰਦੇ ਮਿਕਸ 'ਚ ਕੰਮ। ਹੋਰ ਬਈ ਘਰ ਪਰਿਵਾਰ ਠੀਕ ਠਾਕ ਆ?
ਸਭ ਵਧੀਆ, ਸਭ ਵਧੀਆ ਜੀ, ਹੋਰ ਤੁਸੀਂ ਦੱਸੋ ਠੀਕ ਠਾਕ?
ਠੀਕ ਆ, ਵਧੀਆ।
ਵਧੀਆ ਹੋ ਗਈ ਯਾਤਰਾ।
ਮਸਾਂ ਮੇਲੇ ਹੋਏ ਯਾਰ ਆਪਣੇ, ਹੈਂ।
ਇਹ ਤਾਂ ਹੈ ਬਾਈ, ਹਾਂ।
ਲਾਂਭੇ ਦਿੰਦਾ ਸੀਗਾ ਮੁੰਡਾ ਬਈ ਵੀ ਮਿਲ ਕੇ ਨਹੀਂ ਆਂਦਾ, ਮਿਲ ਕੇ ਨਹੀਂ ਆਂਦਾ। ਮੈਂ ਕਿਹਾ ਵੀ ਸਭ ਤੋਂ ਪਹਿਲਾ ਫੋਨ ਤੈਨੂੰ ਲਾਇਆ ਤੇ ਇਹ ਵੀ ਹਾਜ਼ਰ ਹੋ ਗਿਆ ਵੀ। ਮੈਨੂੰ ਅੱਜ ਵੀ ਲੱਗਿਆ ਪਿੰਡ ਹੋਊਗਾ, ਜਦੋਂ ਇਹਨੂੰ ਫੋਨ ਲਾਉਂਦੇ ਮੁੰਡਾ ਪਿੰਡ ਹੁੰਦਾ ਸੀਗਾ ਕਿ ਨਹੀਂ? ਸੱਚੀ ਗੱਲ ਹੈ ਕਿ ਨਹੀਂ?
ਨਹੀਂ, ਸਹੀ ਗੱਲ ਹੈ ਬਾਈ।
ਤੂੰ ਪਿੰਡ ਹੁੰਦਾ ਫਿਰ ਗਲਤੀ ਮੇਰੀ ਕੱਢਦਾ ਸੀ ਯਾਰ ਤੂੰ, ਹੈਂ।
ਨਹੀਂ ਚਲੋ ਕੋਈ ਨਹੀਂ, ਹੁਣ ਬਾਈ ਆਪਣਾ ਆਇਆ।
ਅੱਜ ਵਧੀਆ ਲੱਗਿਆ ਮਿਲ ਕੇ।
ਹਾਂ, ਬਹੁਤ ਵਧੀਆ ਲੱਗਿਆ ਬਾਈ ਮਿਲ ਕੇ।
ਠੀਕ ਆ, ਠੀਕ ਆ,
ਬਾਈ ਆਇਆ ਆਪਣੇ ਇੰਨੀ ਦੂਰੋਂ ਬਾਈ, ਫੁੱਲ ਸਪੋਰਟ ਕਰੋ ਸਾਰੇ। ਅੱਗੇ ਤੋਂ ਵੀ ਇਹ ਐਂ ਆਉਣ ਜਾਂਦਾ ਰਹੂਗਾ ਹੋਰ ਕਿਤੇ ਸਾਰੇ, ਜਿਵੇਂ ਹੁਣ ਪੰਜ ਤਖਤ ਯਾਤਰਾ ਕਰਿਆ ਆ, ਹੋਰ ਅੱਗੇ ਵੀ ਜਾਊਗਾ ਜਿੱਥੇ ਹੇਮਕੁੰਟ ਸਾਹਿਬ ਉੱਧਰ ਵੀ ਜਾ ਕੇ ਆਊਗਾ ਬਾਈ। ਫੁੱਲ ਸਪੋਰਟ ਕਰਿਓ ਸਾਰੇ ਜਾਣੇ, ਹੱਥ ਵਰਗੇ ਬੇਨਤੀ ਹੈ ਬਾਈ ਜੀ।
ਧੰਨਵਾਦ ਬਾਈ। ਤੇ ਹੁਣ ਠੰਡਾ ਠੰਡਾ ਪੀਂਦੇ ਆ, ਬਾਈ ਲੈ ਕੇ ਆਇਆ ਕੋਕ ਤੇ ਇਦੂ ਬਾਅਦ ਚੱਲਦੇ ਆ ਬਾਈ ਠੰਡਾ ਪੀ ਕੇ ਅੱਗੇ ਨੂੰ ਤੇ ਡੀਕਦੇ ਅੱਗੇ ਵੀ ਆਪਣੇ ਆਪ ਤੇ ਰੋਟੀ ਪਾਣੀ ਬਣਾਈ ਬੈਠੇ, ਭੂਆ ਕੇ ਘਰੇ ਚੱਲਦੇ ਆ। ਇਹ ਕੌਣ ਆ ਗਿਆ ਬਈ? ਭੂਆ ਦਾ ਮੁੰਡਾ ਆ ਗਿਆ। ਕੀ ਹਾਲ ਆ?
ਬਹੁਤ ਵਧੀਆ ਬਾਈ, ਤੂੰ ਦੱਸ? ਵਧੀਆ।
ਵਧੀਆ, ਠੀਕ ਠਾਕ ਆ। ਇੱਧਰ ਦੇਖ ਲਾ।
ਹੋਰ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਆ?
ਬਹੁਤ ਵਧੀਆ, ਤੁਸੀਂ ਦੱਸੋ?
ਠੀਕ ਆ। ਕਿੱਧਰੋਂ ਆਇਆ?
ਮੈਂ ਡੱਬ ਵਾਲੀ ਤੋਂ ਆਇਆ।
ਠੀਕ ਆ ਬਈ, ਇਹ ਮੁੰਡੇ ਨੇ ਵੇਟ ਕਰਾਇਆ, ਇਹਦੀ ਵੇਟ 'ਚ ਆਪਾਂ ਇੱਥੇ ਬੈਠੇ ਸੀਗੇ। ਤੇ ਹੁਣ ਚੱਲਦੇ ਆਂ ਬਈ ਘਰੇ, ਆਪਾਂ ਰੋਟੀ ਪਾਣੀ ਛਕਦੇ ਆਂ। ਤੇ ਹੋਰ ਸੁਣਾ ਫਿਰ, ਠੀਕ ਠਾਕ ਆ?
ਵਧੀਆ ਬਈ, ਬਹੁਤ ਵਧੀਆ, ਬਹੁਤ ਵਧੀਆ।
ਹੈਂ, ਵਧੀਆ, ਠੀਕ ਆ, ਠੀਕ ਆ, ਵਧੀਆ ਵਧੀਆ, ਬਹੁਤ ਵਧੀਆ।
ਵਧੀਆ ਸਫ਼ਰ ਆ।
ਤੇ ਆਹ ਬਈ ਆਪਣਾ ਏਰੀਆ ਵਾ, ਤੇ ਆਹ ਏਰੀਆ ਦੇ ਨਾਲ ਮੋਹ ਆ, ਕਿਉਂਕਿ ਆਪਾਂ ਇੱਥੇ ਸਾਲ ਨੌਕਰੀ ਕੀਤੀ ਆ ਮੈਕਸ ਹਸਪੀਟਲ। ਇਧਰੋਂ ਆਪਾਂ ਤੁਰ ਕੇ ਭਾਈ ਆਉਂਦੇ ਹੁੰਦੇ ਸੀਗੇ, ਤੇ ਕਦੇ ਕਦੇ ਮੋਟਰਸਾਈਕਲ ਤੇ ਵੀ। ਪੁੱਛ ਲਵੇੜ ਬਰਗਰ ਬਈ ਆ ਕੇ ਆਪਾਂ ਨੂੰ ਬਠਿੰਡੇ ਹੀ ਮਿਲਿਆ ਵਾ, ਇਦੋਂ ਪਹਿਲਾਂ ਕਿਤੇ ਨਹੀਂ ਮਿਲਿਆਗਾ। ਤੇ ਇੱਧਰ ਬਈ ਮੁੱਛਾਂ ਥੋੜੀਆਂ ਤੇ ਬਰਗਰ ਅੱਧਾ ਮੋਸ਼ ਵੀ ਦਿੱਤਾ। ਤੇ ਇੱਧਰ ਇਹ ਮੁੰਡਾ ਕਹਿੰਦਾ ਲੇਟ ਹੁੰਨਾ ਭਾਈ, ਇਹਦਾ ਬਰਗਰ ਉਹ ਸਾਹਮਣੇ ਤਵੇ ਤੇ ਪੈਕ ਹੋਈ ਜਾਂਦਾ, ਉਹ ਦੇਖੋ। ਤੇ ਜਾ ਕੇ ਖਾਊਗਾ, ਕਿਉਂਕਿ ਇਹਨੂੰ ਫੋਨ ਆਈ ਜਾਂਦੇ ਆ ਹਸਪਤਾਲ ਚੋਂ। ਪ੍ਰਾਈਵੇਟ ਨੌਕਰੀ ਦਾ ਇਹੀ ਪੰਗਾ ਭਾਈ। ਆ ਜਾ ਬਈ, ਆ ਜਾ ਕਰਾਂ। ਪਹੁੰਚ ਗਏ ਆ ਭੂਆ ਕੇ ਘਰੇ, ਤੇ ਸਵਾਗਤ ਆਪਣਾ ਹੋ ਰਿਹਾ ਹਾਰਾਂ ਦੇ ਨਾਲ।
ਪਾ ਦੇ।
ਤੇ ਲਓ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਇੰਨਾ ਪਿਆਰ ਕਰਨ ਵਾਸਤੇ। ਤੇ ਇੱਧਰ ਖੜਾ ਸੰਗੀ ਜਾਂਦਾ ਇਹ। ਹਾਂ ਬਈ, ਤੂੰ ਨਹੀਂ ਪਾਉਣਾ ਹਾਰ? ਲੈ ਵੀ ਇਹ ਥੋੜਾ ਸੰਗਦਾ ਮੁੰਡਾ, ਇਹਦੇ ਇਹਨੇ ਵੀ ਪਾਤਾ ਹਾਰ। ਲਓ ਜੀ, ਚੱਕੋ ਬਈ, ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਚਲੋ ਭਾਈ ਚੱਲੀਏ ਅੰਦਰ। ਲਓ ਜੀ, ਦੋ ਮਹੀਨੇ ਦੇ ਬਾਅਦ ਭਾਈ ਘਰ ਦੀ ਰੋਟੀ ਹੋਈ ਆ ਨਸੀਬ।
ਪਾਣੀ ਲਿਆ।
ਵੈਸੇ ਤਾਂ ਬਾਹਰ ਹੀ ਵਧੀਆ ਰਿਹਾ, ਤੇ ਵੀ ਘਿਓ ਘਿਓ ਪਾ ਕੇ ਐਨ ਪੂਰੀ ਕੜੀ ਨਾਲ ਵੀ ਚਟਨੀ ਚੁਟਨੀ ਚਾਰ ਤੇ ਦਹੀਂ ਬੂੰਦੀਆ, ਤੇ ਇੱਧਰ ਨਾਲ ਵੀ ਚੋਬਰ।
ਪਾਣੀ ਠੰਡੇ ਜ਼ਿਆਦਾ।
ਹਾਂ ਵੀ ਸੰਗੀ ਕਦੋਂ ਜਾਣਾ ਯਾਰ, ਸੰਗਦਾ ਨਾ ਥੋੜਾ ਜਿਹਾ ਤੂੰ।
ਬਹੁਤ ਵਧੀਆ।
ਚੱਲ ਕੋਈ ਨਾ, ਹੋਰ ਦੱਸ ਠੀਕ ਆ?
ਵਧੀਆ ਵਧੀਆ, ਚੜ੍ਹਦੀ ਕਲਾ।
ਇਹ ਮੁੰਡੇ ਨੇ ਵੀ ਅੱਜ ਜਾਣਾ ਡਿਊਟੀ ਤੇ, ਇਹ ਅਫਸਰ ਲੱਗ ਗਿਆ ਵੀ ਹੁਣ ਬੈਂਕ ਦੇ ਵਿੱਚ, ਤੇ ਤਾਂ ਹੀ ਫਾਰਮਲ ਕੱਪੜੇ ਪਾ ਕੇ ਬੈਠਾ ਇਹ। ਚੜਾਈ ਹੈ ਯਾਰ ਤੇਰੀ, ਠੀਕ ਆ ਬਾਈ। ਤੇ ਇਹਦੀ ਚੜਾਈ ਆ ਬਈ, ਤੇ ਆਪਣੀ ਦੇਖ ਲਓ, ਤੁਸੀਂ ਦੇਖ ਸਕਦੇ ਆ ਆਪਣਾ ਮੂੰਹ ਮੱਥਾ ਵੀ ਕਾਲਾ ਹੋ ਗਿਆ ਤੇ ਕੱਪੜੇ ਵੀ ਆਪਣੇ ਕਾਲੇ ਹੀ ਆ, ਤੇ ਲੋਰਾਂ ਲੋਰਾਂ ਭਾਈ ਆਪਣੀਆਂ ਲਿਬੜੀਆਂ ਪਈਆਂ। ਚਲੋ ਕੋਈ ਨਹੀਂ, ਆਪਾਂ ਇਹ ਬਈ ਟੋਰ ਕੱਢਾਂਗੇ ਘਰੇ ਜਾ ਕੇ, ਠੀਕ ਆ? ਤੂੰ ਟੋਰ ਦਿਖਾਉਣਾ ਵੀਰੇ ਕੱਢ ਕੇ ਅੱਜ, ਕੋਈ ਚੱਕਰ ਨਹੀਂਗਾ। ਚਲੋ ਛਕਦੇ ਆ ਬਈ, ਇਹਦਾ ਪਕਾਈ ਸੀ, ਚਲੋ ਕੋਈ ਗੱਲ ਨਹੀਂ, ਰੋਟੀ ਛਕਦੇ ਆ ਹੁਣ। ਹੋ ਗਿਆ ਭਾਈ ਦੋ ਵਜੇ ਦਾ, ਤੇ ਆਪਾਂ ਚੱਲਦੇ ਆ ਬਠਿੰਡੇ ਤੋਂ, ਤੇ ਚਾਹ ਪਾਣੀ ਆਪਾਂ ਛਕ ਲਿਆ। ਤੇ ਇੱਧਰ ਫੁੱਫੜ ਜੀ ਵੀ ਖੜੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ? ਠੀਕ ਆ, ਕੰਮ ਕਾਰ ਵਧੀਆ ਜੀ?
ਕੰਮ ਠੀਕ ਹੈ, ਠੀਕ ਹੈ, ਵਧੀਆ।
ਠੀਕ ਆ, ਚਲੋ ਦਿਓ ਇਜਾਜ਼ਤ, ਫਿਰ ਚੱਲਦੇ ਆ ਜੀ, ਤੇ ਫੇਰ ਮਿਲਾਂਗੇ ਦੁਬਾਰਾ ਆਉਣੇ ਆ। ਤੇ ਇੱਧਰ ਵੀ ਸਟਾਰਟ ਕਰੀ ਖੜਾ ਬਈ ਸਪਲੈਂਡਰ ਆਪਦਾ। ਠੀਕ ਆ, ਸਪਲੈਂਡਰ ਦੀਆਂ ਵਧਾਈਆਂ ਸੱਚ ਤੈਨੂੰ ਐ ਦੂਰੀ ਵਾਰੀ ਫੇਰ ਨਵੇਂ ਦੀਆਂ। ਤੇ ਬੁਲਟ ਵੀ ਕੱਢਦਾ ਹੁੰਦਾ ਕਿ ਨਹੀਂ? ਠੀਕ ਆ, ਚੱਲ ਅਗਲੇ ਹਫਤੇ ਆਵਾਂਗੇ ਫਿਰ, ਬੁਲਟ ਤੇ ਗੇੜੇ ਦੇਵਾਂਗੇ। ਠੀਕ ਆ, ਨਾਲੇ ਵਧੀਆ ਸੋਹਣੇ ਕੱਪੜੇ ਪਾ ਕੇ ਆਵਾਂਗੇ, ਐਤਕੀ ਤਾਂ ਆਈ ਆ ਮਾੜੇ ਮੋਟੇ ਜੇ ਬਸ ਭਾਈ। ਤੇ ਠੀਕ ਆ, ਫਿਰ ਚੱਲਦੇ ਆ ਜੀ, ਤੇ ਮਿਲਦੇ ਆ ਫਿਰ ਕੋਟਕਪੂਰੇ। ਪਹੁੰਚ ਗਏ ਆ ਬਈ ਬਠਿੰਡੇ ਥਰਮਲ ਤੇ, ਜਾਂਦੇ ਜਾਂਦੇ ਰੁਕ ਗਏ, ਸੋਚਿਆ ਵੀ ਚੱਲ ਇੱਥੇ ਦੋ ਕੁ ਮਿੰਟ ਖੜੀਏ ਤੇ ਦੇਖੀਏ ਮਾਹੌਲ ਝੀਲਾਂ ਦਾ।
ਉਧਰ ਅਗਲੀ ਝੀਲ ਦੇ ਵਿੱਚ ਕਿਸ਼ਤੀਆਂ ਕੁਸ਼ਤੀਆਂ ਚੱਲਦੀਆਂ ਹੁੰਦੀਆਂ, ਵਧੀਆ ਮਾਹੌਲ ਹੁੰਦਾ ਸ਼ਾਮ ਨੂੰ ਇੱਥੇ ਦਾ। ਟਾਈਮ ਹੋ ਗਿਆ ਚਾਰ ਵਜੇ ਦਾ ਤੇ ਆਪਾਂ ਦੋ ਘੰਟੇ ਲਗਾਤਾਰ ਪੈਡਲਿੰਗ ਕਰਕੇ ਤੇ ਪਹੁੰਚ ਗਏ ਸੀਗੇ ਬਰਗਾੜੀ ਦੇ ਨੇੜੇ। ਰਹਿ ਗਿਆ ਕੋਟਕਪੂਰਾ ਇੱਥੋਂ ਵੀਹ ਕਿਲੋਮੀਟਰ, ਬਠਿੰਡੇ ਤੋਂ ਸੀਗਾ ਪਚਵੰਜਾ ਕਿਲੋਮੀਟਰ। ਹੁਣ ਆਪਾਂ ਰੁਕੇ ਸੀਗੇ ਕੈਫੇ ਆ, ਦੇਖ ਕੇ ਕੋਕ ਲਿਆ ਸੀਗਾ ਆਪਾਂ, ਕਿਉਂਕਿ ਗਰਮੀ ਥੋੜ੍ਹੀ ਜ਼ਿਆਦਾ ਸੀ, ਪਾਣੀ ਗਰਮ ਹੋ ਗਿਆ ਤੇ ਆਪਾਂ ਕੋਕ ਕੂਕ ਪੀ ਕੇ ਹੁਣ ਚੱਲਦੇ ਆਂ ਬਈ ਅੱਗੇ ਨੂੰ ਤੇ ਅੱਗੇ ਜਾ ਕੇ ਦੇਖਦੇ ਆਂ ਰਹਿਣ ਦਾ ਹਿਸਾਬ ਕਿਤਾਬ। ਇਹ ਤਾਂ ਰਿਸ਼ਤੇਦਾਰ ਵੀ ਹੈਗੇ, ਇੱਕ ਬਾਈ ਹੋਰ ਸੀਗਾ, ਉਹਦੇ ਨਾਲ ਗੱਲਬਾਤ ਹੋਈ ਸੀਗੀ ਤੇ ਉਹਨੇ ਫੋਨ ਚੱਕਿਆ ਨਹੀਂ। ਬਾਕੀ ਦੇਖਦੇ ਆ, ਕਰਦੇ ਆ ਰਹਿਣ ਦਾ ਇੰਤਜ਼ਾਮ ਤੇ ਕੱਲ੍ਹ ਨੂੰ ਫਿਰ ਚੱਲਾਂਗੇ ਪਿੰਡ ਨੂੰ। ਉੱਥੋਂ ਰਹਿ ਜੂਗਾ ਵੀਹ ਕਿਲੋਮੀਟਰ ਇੱਕੀ ਪਿੰਡ ਤੇ ਸਵੇਰੇ ਆਪਾਂ ਸਾਢੇ ਕੁ ਸੱਤ ਵਜੇ ਵੀ ਚੱਲੇ ਤਾਂ ਵੀ ਨੌ ਵਜੇ ਨੂੰ ਪਿੰਡ ਹੋਵਾਂਗੇ। ਤੇ ਬਣੇ ਰਹੋ ਫਿਰ ਸਫ਼ਰ ਦੇ ਨਾਲ ਬਈ। ਆਪਣੇ ਹੁਣ ਰਹਿ ਗਿਆ ਸਫ਼ਰ ਤਕਰੀਬਨ ਬਸ ਚਾਲੀ ਕਿਲੋਮੀਟਰ ਦਾ ਕੱਲ੍ਹ ਤੱਕ। ਪਹੁੰਚ ਗਏ ਬਈ ਆਪਾਂ ਬਰਗਾੜੀ ਤੇ ਇੱਥੇ ਵਰਿੰਦਰ ਬਾਈ ਦਾ ਆਪਣੇ ਦਾ ਭਰਾ ਆਉਂਦਾ ਆਪਾਂ ਨੂੰ ਮਿਲਣ ਵਾਸਤੇ। ਫੋਨ ਆਇਆ ਬਾਈ ਦਾ, ਕਹਿੰਦਾ ਵੀ ਮੈਂ ਆਉਣਾ, ਰੁਕੋ ਇੱਥੇ ਦੋ ਮਿੰਟ। ਤੇ ਦੇਖ ਸਕਦੇ ਹੋ ਬਾਈ ਆਪਾਂ ਰਹਿ ਗਿਆ ਇੱਥੋਂ ਸਾਰਾ ਦਸ ਬਾਰਾਂ ਕਿਲੋਮੀਟਰ ਦੂਰ ਤੇ ਚੱਲਦੇ ਆਂ ਫਿਰ ਆਪਾਂ ਆਪਾਂ ਟਿਕਾਣੇ ਤੇ ਆਪਦੇ ਤੇ ਦੇਖਦੇ ਆਂ ਜੇ ਟਿਕਾਣਾ ਵੀ ਬਾਕੀ ਕਰਨਾ ਬਈ, ਇੱਕ ਦੋ ਟਿਕਾਣੇ ਆ ਉਹਨਾਂ ਦੇ ਵਿੱਚੋਂ ਫਾਈਨਲ ਕਰਨਾ ਵੀ ਕਿਹੜੇ ਟਿਕਾਣੇ ਤੇ ਰੁਕਦੇ ਆ ਆਪਾਂ। ਤੇ ਪਿੰਡੋਂ ਵੀ ਕੁਛ ਫੋਨ ਆਈ ਜਾਂਦੇ ਆ, ਉਹਨਾਂ ਨੂੰ ਵੀ ਟਾਈਮ ਟੂਮ ਦੱਸੀ ਜਾਂਦੇ ਨਾਲ ਦੀ ਨਾਲ ਭਾਈ ਇੰਨੇ ਵਜੇ ਦਾ ਟਾਈਮ ਆ। ਬਾਕੀ ਸੁਬਾਹ ਹੀ ਫਾਈਨਲ ਹੋਊਗਾ ਕੀ ਟਾਈਮਿੰਗ ਦਾ ਹਿਸਾਬ ਕਿਤਾਬ ਸਾਰਾ ਕੁਛ। ਆਪਾਂ ਪਹੁੰਚ ਗਏ ਸੀਗੇ ਬਈ ਬਰਗਾੜੀ ਤੇ ਬਾਈ ਬਿੱਕੇ ਹੁਣਾਂ ਦੇ ਪਰਿਵਾਰ ਨੇ ਬਹੁਤ ਸਾਰਾ ਮਾਣ ਤਾਨ ਬਖਸ਼ਿਆ ਤੇ ਬਾਈ ਦਾ ਭਰਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਠੀਕ ਹੈ ਬਾਈ, ਧੰਨਵਾਦ ਤੁਹਾਡਾ ਇੰਨਾ ਮਾਣ ਤਾਨ।
ਨਹੀਂ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਦਰਸ਼ਨ ਦਿੱਤੇ ਸਾਨੂੰ।
ਹੋਰ ਬਾਈ ਪਰਿਵਾਰ ਠੀਕ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਤੇ ਤੁਸੀਂ ਦੱਸੋ ਵੀ ਸਫ਼ਰ ਵਧੀਆ ਰਿਹਾ ਤੁਹਾਡਾ?
ਬਹੁਤ ਵਧੀਆ, ਬਹੁਤ ਵਧੀਆ ਬਾਈ।
ਬਹੁਤ ਖੁਸ਼ੀ ਹੋਈ ਬਾਈ, ਤੁਸੀਂ ਵੈਸੇ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਸਾਨੂੰ ਇੱਥੇ ਮਿਲੇ ਆ ਇੱਥੇ ਬਰਗਾੜੀ।
ਨਹੀਂ ਨਹੀਂ ਬਾਈ, ਧੰਨਵਾਦ ਤੁਹਾਡਾ। ਤੇ ਰਾਹ ਦੇ ਵਿੱਚ ਵੀ ਇੰਨਾ ਪਿਆਰ ਮਿਲਿਆ ਤੇ ਅਸੀਂ ਤਾਂ ਭਾਵੁਕ ਹੋ ਜਾਂਦੇ ਪਿਆਰ ਦੇਖ ਕੇ, ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਬਾਕੀ ਆਪਣੇ ਅੰਕਲ ਜੀ ਆ। ਹੋਰ ਜੀ ਪਰਿਵਾਰ ਠੀਕ ਆ ਜੀ?
ਮੈਂ ਠੀਕ ਹੈ ਜੀ, ਵਧੀਆ।
ਵਧੀਆ, ਚੜ੍ਹਦੀ ਕਲਾ।
ਹਾਂਜੀ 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 ਹਾਂਜੀ
ਧੰਨਵਾਦ, ਤੁਸੀਂ ਸਾਡੀਆਂ ਵੀਡੀਓ ਰੋਜ਼ ਦੇਖਦੇ ਹੁੰਦੇ ਸੀਗੇ ਤੇ ਬਾਈ ਭੇਜਦਾ ਹੁੰਦਾ ਸੀ ਮੈਨੂੰ ਫੋਟੋਆਂ, ਤੇ ਤੁਸੀਂ ਸਾਡਾ ਪਰਿਵਾਰ ਨੂੰ ਇੱਕ ਤਰੀਕੇ ਦਾ ਪਹਿਲਾਂ ਵੀ ਆਪਾਂ ਤਾਂ ਵਰਤਦੇ ਆ
ਹਾਂਜੀ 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 ਹਾਂਜੀ
ਜੀ ਜੀ ਬਾਈ ਬਾਈ ਬਾਈ
ਤੇ ਮੈਨੂੰ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ ਤੇ ਮੈਂ ਵਾਅਦਾ ਵੀ ਕੀਤਾ ਸੀਗਾ ਤੁਹਾਨੂੰ ਮਿਲ ਕੇ ਜਾਊਂਗਾ।
ਹਾਂਜੀ ਹਾਂ, ਹੁਣ ਤੁਸੀਂ ਇੰਨੀ ਵੀ ਆਖਿਆ ਸੀ ਉਨੀ ਵੀ ਪਹੁੰਚਾਂਗੇ ਅਸੀਂ।
ਹਾਂ ਤੇ
ਅਤੇ ਅਸੀਂ ਚਲੋ ਤੁਸੀਂ ਸੁਨੇਹਾ ਆ ਗਿਆ ਸੀ ਤੁਹਾਡੇ ਦਰਸ਼ਨ ਕਰ ਲਏ ਸੀ ਤੁਸੀਂ।
ਹਾਂ ਜੀ, ਖਿੱਚਣਾ ਆਏ ਤੇ ਮੈਂ ਬਾਈ ਵਰਿੰਦਰ ਨੂੰ ਫੋਨ ਲਿਆ ਸਵੇਰੇ ਲਾਇਆ ਸੀਗਾ, ਅੱਜ ਕੱਲ੍ਹ ਵੀ ਲਾਇਆ ਸੀ ਮੈਨੂੰ ਲੱਗਦਾ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਆਪਾਂ ਮੈਂ ਕਿਹਾ ਜ਼ਰੂਰ ਮਿਲ ਕੇ ਜਾਵਾਂਗੇ। ਬਾਈ ਜੀ ਲੰਘਿਆ ਜਾਂਦਾ ਵਿੱਚ ਲੰਘਿਆ ਨਹੀਂ ਜਾਂਦਾ, ਉਹਦੇ
ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ।
ਜੀ। ਹਾਂ,
ਚਾਹੁਣ ਵਾਲੇ ਬੰਦਿਆਂ ਦੇ ਕੋਲ ਦੀ ਬਾਈ ਦੀ ਲੰਘਣਾ ਬਹੁਤ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਓਕੇ ਜੀ। ਹਾਂਜੀ ਹਾਂਜੀ
ਨਹੀਂ ਨਹੀਂ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਬਾਈ,
ਤੇ
ਧੰਨ ਹਾਂਜੀ, ਧੰਨਵਾਦ।
ਧੰਨਵਾਦ। ਤੇ ਜਿੰਨੇ ਵੀ
ਤੇ
ਹਾਂ।
ਮਤਲਬ ਕਿ ਤੁਹਾਡਾ ਚੈਨਲ ਦੇਖਦੇ ਆ ਬਾਈ PUNJABI MUSAFIR, ਤੇ ਮੈਂ ਕਹਿੰਦਾ ਵੀ ਵੱਧ ਤੋਂ ਵੱਧ ਬਾਈ ਨੂੰ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬਹੁਤ ਬਹੁਤ ਦੁਆਵਾਂ ਬਾਈ ਤੁਹਾਡੇ ਲਈ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ, ਠੀਕ ਹੈ ਜੀ।
ਹਾਂਜੀ ਬਾਈ,
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਬਾਈ, ਤੇ ਪ੍ਰਮਾਤਮਾ ਤੁਹਾਡੀ ਵੀ ਯਾਤਰਾ ਜਲਦ ਤੋਂ ਜਲਦ ਸਟਾਰਟ ਕਰਾਵੇ ਤੇ ਤੁਹਾਨੂੰ ਹੌਸਲਾ ਦਿੰਨੇ ਪੂਰਾ ਆਪਾਂ ਵੀ, ਕੋਈ ਡਿੱਕਾ ਨਹੀਂਗਾ, ਚੱਕ ਦਿਓ ਫੱਟੇ ਬਸ। ਠੀਕ ਆ, ਤੇ ਦਿਓ ਜੀ ਹੱਲਾਸ਼ੇਰੀ ਮੁੰਡੇ ਨੂੰ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਵਧੀਆ ਬਾਈ।
ਠੀਕ ਆ, ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਠੀਕ ਠਾਕ ਹੋ? ਚਲੋ ਵਧੀਆ ਵਧੀਆ ਜੀ।
ਬੋਲੇ ਸੋ ਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਧੰਨਵਾਦ ਬਾਈ ਇੰਨਾ ਮਾਣ ਸਤਿਕਾਰ ਦੇਣ ਵਾਸਤੇ ਤੇ ਬਾਈ ਦਾ ਛੋਟਾ ਭਰਾ ਵਰਿੰਦਰ ਦਾ। ਤੇ ਬਾਈ ਅੱਜ ਗਿਆ ਹੋਇਆ ਕੰਮ ਕਰਕੇ ਮੋਗੇ, ਤੇ ਬਾਈ ਹੁਣੇ ਪਹਿਲੇ ਬੋਲ ਤੇ ਇੱਥੇ ਆ ਗਏ, ਤੇ ਧੰਨਵਾਦ ਬਾਈ ਹੁਣਾਂ ਦਾ।
ਨਹੀਂ ਨਹੀਂ, ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ ਇਹਨਾਂ ਨੇ
ਤੇ ਬਾਈ ਉਹਨਾਂ ਨੇ ਖਾਣ ਪੀਣ ਵਾਸਤੇ ਤੇ ਸਰੋਪਾ ਭੇਟ ਕੀਤਾ ਬਾਈ, ਇੰਨਾ ਮਾਣ ਸਤਿਕਾਰ, ਚਲੋ ਧੰਨਵਾਦ ਵਾਰ-ਵਾਰ ਕਹਿਣਾ ਛੋਟਾ ਕਰਨਾ ਹੁੰਦਾ ਹਨਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂਜੀ।
ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਤੁਹਾਡੇ ਪਰਿਵਾਰ ਨੂੰ, ਤੰਦਰੁਸਤੀਆਂ ਬਖਸ਼ਣ। ਤੇ ਬਈ ਆਪਾਂ ਤੁਹਾਨੂੰ ਇਹੀ ਮੋਟੀਵੇਟ ਕਰਦੇ ਆ ਵੀ ਤੁਸੀਂ ਸਫ਼ਰ ਕਰੋ, ਕੋਈ ਡਿੱਕਾ ਨਹੀਂਗਾ। ਲੋਕ ਇੰਨੀ ਮਦਦ ਕਰਦੇ ਆ ਬਈ, ਤੇ ਉਦੋਂ ਮਾਣ ਮਹਿਸੂਸ ਹੁੰਦਾ, ਤੇ ਆਪਾਂ ਤਾਂ ਫਿਰ ਪੱਗ ਬੰਨ੍ਹਦੇ ਆ ਬਈ ਤੁਸੀਂ ਤਾਂ ਸਾਡੇ ਤੋਂ ਵੀ ਉੱਤੇ ਆ, ਦਾੜਾ ਰੱਖਿਆ ਤੁਸੀਂ ਹਨਾ, ਇਹ ਤਾਂ ਇੰਨੀ ਰਿਸਪੈਕਟ ਕਰਦੇ ਬਈ, ਮੈਂ ਨਾ ਤੁਸੀਂ ਮੰਨਣਾ। ਤੇ ਆਪਣੇ ਆਪਾਂ ਨੂੰ ਵੇਖ ਕੇ ਪੰਜਾਬ ਦੇ ਵਿੱਚ ਐਂ ਲੱਗਦਾ ਵੀ ਕਿਤੇ ਆਪਾਂ ਉਹੀ ਤੁਰੇ ਫਿਰਦੇ ਆ। ਸਹੀ ਬਾਹਰ ਜਾ ਕੇ ਪਤਾ ਲੱਗਦਾ ਬਈ ਸਰਦਾਰ ਜੀ ਜਦੋਂ ਕਹਿ ਕੇ ਕਹਿੰਦੇ ਆ ਨਾ, ਉਦੋਂ ਬੰਦੇ ਦਾ ਮਨ ਭਰਿਆ ਆਉਂਦਾ ਵੀ ਹਾਂ ਠੀਕ ਆ ਬਈ, ਵੀ ਇੰਨਾ ਸਤਿਕਾਰ ਮਿਲਦਾ ਨਾ, ਮੈਂ ਨਾ ਪੁੱਛੋ ਨਾ। ਤੇ ਜ਼ਰੂਰ ਕੋਈ ਨਾ ਤੁਸੀਂ ਕਰਿਓ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਬਾਈ, ਤੁਸੀਂ ਦਰਸ਼ਨ ਦਿੱਤੇ ਸਾਨੂੰ।
ਹਾਂ ਹਾਂ ਬਈ,
ਤੇ ਜਿੰਨੇ ਵੀ ਵੀਡੀਓ ਦੇਖ ਰਿਹਾ ਸਭ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਬਾਈ ਦਾ ਚੈਨਲ PUNJABI MUSAFIR ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬਾਈ ਨੂੰ ਹੌਸਲਾ ਦਿਓ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੇ ਤੁਸੀਂ ਵੀ ਬਈ ਆਪਦੇ ਚੈਨਲ ਦਾ ਨਾਮ ਦੱਸ ਦਿਓ ਇਹਦੇ ਚ।
ਬਾਈ ਜੀ ਮੇਰਾ ਚੈਨਲ ਹੈਗਾ ਮਿਸਟਰ ਸਿੰਘ ਯੂਟਿਊਬਰ ਦੇ ਨਾਂ ਤੇ, ਤੇ ਆਪਾਂ ਵੀ ਅੱਗੇ ਸਫ਼ਰ ਸ਼ੁਰੂ ਕਰ ਰਹੇ ਹਾਂ।
ਠੀਕ ਹੈ ਬਾਈ,
ਤੇ
ਤੇ ਬਾਈ ਨੂੰ ਵੀ ਬਾਈ ਜ਼ਰੂਰ ਹੌਸਲਾ ਦਿਓ ਤੇ ਬਾਈ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜਿੰਨੇ ਵੀ ਆਪਣੇ ਵੀਡੀਓ ਦੇਖਦੇ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਬਾਈ ਵੀ ਵਧੀਆ ਚੰਗੇ ਕੰਮ ਕਰੂਗਾ, ਹੁਣ ਤੁਹਾਨੂੰ ਯਾਤਰਾ ਦਿਖਾਊਗਾ, ਤੇ ਜਿਵੇਂ ਵੀ ਹੋਇਆ ਆਪਾਂ ਸਫ਼ਰ ਸਾਂਝਾ ਵੀ ਕਰਾਂਗੇ। ਤੇ ਬਾਈ ਦਾ ਸੁਭਾਅ ਆਪਾਂ ਨੂੰ ਬਹੁਤ ਵਧੀਆ ਲੱਗਿਆ, ਤੇ ਧੰਨਵਾਦ ਬਾਈ। ਚੱਲਦੇ ਆ ਹੁਣ ਆਪਾਂ ਕੋਟਕਪੂਰੇ ਨੂੰ।
ਠੀਕ ਹੈ ਬਾਈ, ਸ਼ੁਕਰੀਆ, ਧੰਨਵਾਦ ਜੀ।
ਠੀਕ ਆ ਜੀ। ਹੋਰ ਦੱਸੋ ਠੀਕ ਠਾਕ ਹੋ?
ਬਸ ਬਸ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਕੰਮ ਆ ਬਾਈ ਆਪਣਾ ਤਾਂ।
ਤੇ ਦੁਕਾਨ ਦੂਨ ਵਧੀਆ ਚੱਲਦੀ ਬਾਈ? ਚੱਲ ਵਧੀਆ ਵਧੀਆ, ਧੰਨਵਾਦ ਤੁਸੀਂ ਦੇਖ ਕੇ ਬ੍ਰੇਕ ਮਾਰੇ ਰੋਕਿਆ, ਤੇ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੁਹਾਨੂੰ। ਤੇ ਠੀਕ ਆ ਬਾਈ, ਫਿਰ ਘਰ ਦੇ ਵੀ ਉਡੀਕੀ ਜਾਂਦੇ ਤੁਹਾਡੇ, ਜਾ ਵੜੋ ਪਹੁੰਚੋ। ਠੀਕ ਆ ਬਾਈ, ਓਕੇ ਜੀ, ਧੰਨਵਾਦ। ਤੇ ਆਪਾਂ ਭਾਈ ਆ ਗਏ ਸੀਗੇ ਕੋਟਕਪੂਰੇ ਮਾਸੀ ਘਰੇ, ਤੇ ਰੋਟੀ ਪਾਣੀ ਬਾਈ ਆਪਾਂ ਛਕ ਲਿਆ ਸੀ। ਆਪਾਂ ਗਏ ਸੀਗੇ ਬੰਦੇ ਕੋਲੇ ਮਿਲਣ, ਤੇ ਉਹਨਾਂ ਨੇ ਡਿਨਰ ਆਪਾਂ ਨੂੰ ਕਰਾਤਾ ਜੀ। ਆਪਾਂ ਮੈਂ ਤੇ ਇੱਧਰ ਗਿਆਨੀ ਜੀ ਇਹਦਾ ਲਾਈ ਬੈਠੇ ਆ ਪੱਗ। ਤੇ ਹੁਣ ਬਈ ਇੱਧਰ ਬਾਈ ਜੀ ਹੁਣ ਆਏ ਆ। ਹੋਰ ਕੀ ਹਾਲ ਆ? ਸੈੱਟ ਆ? ਵਧੀਆ। ਸੰਗਦਾ ਤੂੰ ਮੈਨੂੰ ਲੱਗਦਾ ਥੋੜਾ ਜਿਹਾ। ਤੂੰ ਬਈ ਸੈੱਟ ਆ?
ਵਧੀਆ ਵਧੀਆ ਬਾਈ, ਵਧੀਆ ਵਧੀਆ, ਚੜ੍ਹਦੀ ਕਲਾ ਬਾਈ।
ਵਧੀਆ, ਚੱਲ ਵਧੀਆ ਵਧੀਆ। ਤੇ ਸੇਵੀਆਂ ਕੀ ਹੁੰਦੀਆਂ ਬਈ, ਸੇਵੀਆਂ ਕਿ ਫਿਆਉਣੀ ਆ ਇਹ।
ਸੇਵਣੀਆਂ। ਜਿਹੜੀਆਂ ਇਹ ਕਰਵਾ ਚੌਥ ਦੇ ਵਰਤ ਤੇ।
ਅੱਛਾ, ਇਹ ਵਰਤਾਂ ਵਾਲੀਆਂ ਬਈ ਆਪਾਂ ਪਹਿਲੀ ਵਾਰੀ ਖਾਣ ਲੱਗੇ ਹਾਂ, ਸਵਾਦ ਬਣੀਆਂ। ਤੇ ਇਸੇ ਦੇ ਨਾਲ ਬਈ ਵਲੌਗ ਦੀ ਸਮਾਪਤੀ ਹੈ ਮਿੱਠੇ ਦੇ ਨਾਲ। ਤੇ ਕੱਲ੍ਹ ਨੂੰ ਬਈ ਆਪਾਂ ਇੱਥੋਂ ਚੱਲਾਂਗੇ ਸੱਤ ਸਾਢੇ ਸੱਤ ਵਜੇ ਪਿੰਡ ਨੂੰ ਤੇ ਨੌ ਵਜੇ ਪਹੁੰਚ ਜਾਂਗੇ ਬਈ। ਆਪਣੇ ਸਫ਼ਰ ਦੀ ਕੱਲ੍ਹ ਨੂੰ ਸਮਾਪਤੀ ਹੈ ਤੇ ਪ੍ਰਮਾਤਮਾ ਨੇ ਸਫ਼ਰ ਵਧੀਆ ਕਰਾਇਆ ਤੇ ਧੰਨਵਾਦ ਪ੍ਰਮਾਤਮਾ ਦਾ ਬਹੁਤ ਬਹੁਤ। ਤੇ ਬਾਕੀ ਬਈ ਜਿਹਦੇ ਵੀ ਘਰੇ ਰਹੇ ਆ ਤੇ ਜਾਂ ਜਿੱਥੇ ਵੀ ਰਹੇ, ਜਿਨ੍ਹਾਂ ਵੱਲੋਂ ਆਪਾਂ ਨੂੰ ਆਸਰਾ ਮਿਲਿਆ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਤੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਇੱਕ ਸਨਮਾਨ ਰੱਖਿਆ ਆਪਣੇ ਬਾਈ ਹੋਣਾਂ ਨੇ, ਉਹਨਾਂ ਦਾ ਵੀ ਧੰਨਵਾਦ। ਤੇ ਮਿਲਦੇ ਆ ਬਈ ਫਿਰ ਕੱਲ੍ਹ ਦੇ ਵਲੌਗ 'ਚ। Good night.